ਅਸੀਂ ਰਿਟਰਨ ਦੇ ਨਾਲ, ਅਸੀਂ ਰਿਟਰਨ ਦੇ ਨਾਲ ਲਿਖ ਕੇ ਦਿੱਤਾ ਆ, ਸਵੇਰੇ ਤਾਂ ਹੁਣੀ ਹੋਣੀ ਆ।
ਉਹ ਤਾਂ ਲੋਕਲ ਸਾਰੂ ਜੇ, ਬਾਕੀ ਸਵੇਰੇ ਸਾਰੀ
ਕਿਸੇ ਡੇਰੇ ਦੇ ਵਿੱਚ 50 ਬੰਦੇ ਹੁੰਦੇ, ਉੱਥੇ ਪਹਿਲਾਂ ਹੀ ਪੁਲਿਸ ਵਾਲੇ ਪਹੁੰਚ ਜਾਂਦੇ ਆ।
ਇੱਕ ਮਿੰਟ ਵੀਰ। ਜਿਹੜੀ ਤੁਸੀਂ ਫੋਰਸ ਦੀ ਗੱਲ ਕਰਦੇ ਆ, ਬਾਈ ਨੇਮ ਫੋਰਸ ਦੀ ਡਿਊਟੀ ਲੱਗ ਚੁੱਕੀ ਹੈ। ਸਾਨੂੰ ਸਵੇਰੇ 10 ਵਜੇ ਦਾ ਟਾਈਮ ਮਿਲ ਚੁੱਕਾ। ਖੱਬੇ ਪਾਸੇ, ਸੱਜੇ ਪਾਸੇ, ਅੱਗੇ, ਪਿੱਛੇ। ਮੇਰੀ ਡਿਊਟੀ ਸੱਜੇ ਪਾਸੇ ਨਹੀਂ, ਤੁਸੀਂ ਕੱਲ ਚੈੱਕ ਕਰ ਸਕਦੇ, ਮੈਂ 10 ਬੰਦੇ ਨਾਲ ਵਿਦ ਲੇਡੀ ਫੋਰਸ ਪੰਜ ਹੋਣੀ ਮੇਰੇ ਨਾਲ, ਠੀਕ ਹੈ?
ਨਵੀਂ ਆਬਾਦੀ 'ਚ ਕਿੰਨੀ ਫੋਰਸ ਹੈ ਨਵੀਂ ਆਬਾਦੀ?
ਹੁਣ ਤਾਂ ਨਹੀਂ ਮੈਂ ਗੱਲ, ਮੈਂ ਕੱਲ ਦੀ ਗੱਲ
ਕੱਲ ਦੀ ਕੱਲ ਦੱਸੋ।
ਮੈਂ ਇੱਕ ਵਾਰ
ਯਾਰ ਤਾਰੇ ਦੋ ਤਿੰਨ ਟਿੱਪਰ ਲੱਗਣੇ ਮਸੀਂ।
ਕਿਉਂਕਿ ਉੱਥੇ ਅਸੀਂ ਅੱਜ ਦੀ ਗੱਲ ਕਹੀ ਆ, ਅੱਜ ਕੋਈ ਵਾਰਦਾਤ ਹੋ ਜਾਵੇ, ਅੱਜ ਕੋਈ ਜ਼ਿੰਮੇਵਾਰ। ਅੱਜ ਵੀ ਅਸੀਂ ਲਿਖ ਕੇ ਦਿੱਤਾ ਆ। ਹਾਂ, ਲਿਖ ਕੇ ਦਿੱਤਾ ਆ।
ਤੁਸੀਂ ਦੱਸੋ ਵੀ ਨਵੀਂ ਆਬਾਦੀ ਕਿੰਨੀ ਫੋਰਸ ਆਣੀ ਤੁਹਾਡੀ?
ਤੁਸੀਂ ਦੱਸੋ ਸਾਨੂੰ। SHO, ਮੈਂ SHO ਸਦਰ ਹੈ, SHO ਸਿਟੀ ਨੇ ਅੱਜ ਉੱਥੇ ਫੋਰਸ ਲਾਈ ਹੋਊਗੀ, ਮੈਂ ਉਹਨਾਂ ਤੋਂ ਪਤਾ ਕਰ ਲੈਣਾ।
ਪਤਾ ਕਰੋ ਜੀ, ਦੱਸੋ ਕਿੰਨੇ ਬੰਦੇ ਭੇਜੇ ਨੇ ਸਵੇਰ ਨੂੰ, ਕਿੰਨੇ?
ਮਾੜਾ ਨੀਵਾਂ ਕਰ ਲਓ ਯਾਰ, ਆ ਫੋਨ ਮਾੜਾ
ਟੋਇਆਂ ਦੀ ਗੱਲ ਕਰੋ, ਟੋਇਆਂ ਦੀ।
ਮੇਨ ਮਸਲਾ ਟੋਇਆਂ ਦਾ।
ਟੋਇਆਂ ਦੀ।
ਮੇਨ ਮਸਲਾ ਟੋਇਆਂ ਦਾ।
ਹਾਂ, ਸਾਡੀ ਫੋਰਸ ਆ ਦੇਖੋ,
ਟੋਇਆਂ ਦੀ ਭਾਜੀ, ਟੋਇਆਂ ਦੀ ਗੱਲ ਕਰੋ।
ਇੱਕ ਮਿੰਟ ਯਾਰ, ਇੱਕ ਦੇਖੋ ਧਿਆਨ ਨਾਲ।
ਜਿਹੜਾ ਹੁਣ ਦਾ ਇੱਕ ਮੁੱਦਾ
ਨਗਰ ਕੀਰਤਨ ਦੇ ਸੱਜੇ ਪਾਸੇ, ਅਗਲੇ ਪਾਸੇ ਸਾਰੀ
ਤੁਹਾਡਾ ਹੋ ਗਿਆ ਹੱਲ। ਸਾਡਾ
ਮੇਨ ਸੜਕ ਦਾ ਹੱਲ ਕਰੋ, ਸੜਕ ਦਾ ਹੱਲ ਕਰੋ।
ਮੈਂ ਉਹੀ ਕਹਿੰਦਾ ਵੀ ਨਵੀਂ
ਲਗਭਗ 10,000।
ਉਹ ਮੈਂ ਚਲਾ, ਮੈਂ ਨਹੀਂ ਚੱਲਦਾ।
ਲਗਭਗ 10 ਤੋਂ 15,000 ਤੱਕ ਸ਼ਰਧਾਲੂ ਆ ਗੁਰੂ ਰਵਿਦਾਸ ਜੀ ਦੇ, ਔਰ ਜ਼ਿਆਦਾ ਉੱਥੇ ਇੱਕ ਵੀ ਹੁਣ ਮੁਲਾਜ਼ਮ ਹੈ ਨਹੀਂ, ਕੱਲ੍ਹ ਨੂੰ ਕਿੰਨੇ ਹੋਣੇ?
ਉਹ ਮੁਲਾਜ਼ਮ ਨੂੰ ਛੱਡੋ, ਸੜਕ ਟੋਏ ਟੋਏ।
ਉਹ ਹੱਲ ਹੋ ਜਾਂਦਾ, ਜਿਹੜੀ ਫੋਰਸ ਦੀ ਕੋਈ ਘਾਟ ਨਹੀਂ।
ਨਹੀਂ ਘਾਟ, ਟੋਏ ਹੱਲ ਕਰਾਓ ਜੀ।
ਜਿਹੜਾ ਹੁਣ ਦਾ ਮੁੱਦਾ ਆ, ਉਹ ਟੋਏ ਭਰੇ ਜਾਣ, ਟੋਏ ਭਰੇ ਜਾਣ ਤਾਂ
ਇੱਕ ਮਿੰਟ। ਜੈ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਠੀਕ ਹੈ, ਮੈਂ ਇੱਕ ਤੁਹਾਨੂੰ ਬੇਨਤੀ ਕਰਨ ਲੱਗਾ ਸਾਰਿਆਂ ਨੂੰ, ਮੈਂ SHO ਸਦਰ ਹੈ, SHO ਸਿਟੀ ਵੀ ਇੱਥੇ ਖੜੇ ਹੈ। ਜਿਹੜਾ ਸਿਕਿਉਰਿਟੀ ਦਾ ਫੰਕਸ਼ਨ ਹੈ ਉਹ ਪੁਲਿਸ ਮਹਿਕਮੇ ਦਾ, ਉਹ ਅਸੀਂ ਕਰਾਂਗੇ, ਜ਼ਿੰਮੇਵਾਰੀਆਂ ਨਿਭਾਵਾਂਗੇ। ਮੈਨੂੰ ਅੱਜ ਨਹੀਂ, ਮੈਨੂੰ 35 36 ਸਾਲ ਹੋ ਗਏ ਤੁਹਾਡੇ ਚ ਘੁੰਮਦੇ ਨੂੰ, ਸਾਰੇ ਤੁਸੀਂ ਬਾਈ ਨੇ ਮੈਨੂੰ ਠੀਕ ਹੈ ਜੀ, ਡਿਊਟੀ ਪ੍ਰਤੀ ਕੋਈ ਵੀ ਅਣਗਹਿਲੀ ਨਹੀਂ ਹੋਊਗੀ।
ਜਾਣਦੇ, ਜਾਣਦੇ ਜੀ।
ਅੱਜ ਦੀ ਡਿਊਟੀ ਮੈਂ SHO ਸਾਹਿਬ ਸਿਟੀ ਨੂੰ ਪੁੱਛ ਲੈਣਾ, ਕੱਲ ਦੀ ਡਿਊਟੀ ਬਾਈ ਨੇਮ ਖੱਬੇ, ਸੱਜੇ, ਅੱਗੇ, ਪਿੱਛੇ ਸਾਰੇ ਲੱਗ ਚੁੱਕੀ ਹੈ। ਉਹ ਅਣਗਹਿਲੀ ਹੋਈ ਤਾਂ ਸਾਨੂੰ ਟ੍ਰੈਫਿਕ ਦੀ ਡਿਵਰਸ਼ਨ ਲੱਗ ਚੁੱਕੀ ਸਾਰੇ ਪਾਸੇ। ਡਿਊਟੀ ਪ੍ਰਤੀ ਕੋਈ ਅਣਗਹਿਲੀ। ਹਾਂ, ਜਿਹੜਾ ਤੁਹਾਡਾ ਮੇਨ ਮੁੱਦਾ, ਤੁਹਾਡਾ ਇਹ ਟੋਇਆਂ ਦਾ, ਇਹਦੇ ਸੰਬੰਧੀ ਅਸੀਂ ਸਿਵਲ ਪ੍ਰਸ਼ਾਸਨ ਬੁਲਾ ਰਹੇ ਹਾਂ, ਉਹ ਤੁਹਾਡੇ ਮੇਨ ਬੰਦਿਆਂ ਨਾਲ ਗੱਲ ਕਰਾ ਕੇ ਉਹ ਮਸਲਾ ਹੱਲ ਕਰ
ਮੇਨ ਮਸਲਾ ਸਾਡਾ ਇਹ।
ਚਲੋ ਠੀਕ ਹੈ।
ਲਾਓ ਸਭਰਵਾਲ ਸਾਹਿਬ।
ਹੋ ਗਈ ਗੱਲਬਾਤ।
ਭਾਈ, ਅੱਜ 10,000 ਬੰਦੇ ਦੀ ਸਾਡੀ ਯਾਤਰਾ ਉੱਥੋਂ ਲੰਘ ਰਹੀ ਨਵੀਂ ਆਬਾਦੀ, ਕਿੰਨੇ ਮੁਲਾਜ਼ਮ ਭੇਜੇ
ਅੱਜ?
ਜਾਗੋ, ਜਾਗੋ, ਜਾਗੋ ਦੇ ਵਿੱਚ।
ਕੋਈ ਨਹੀਂ, ਮੈਂ ਕਰ ਲੈਣਾ।
ਜਾਗ੍ਰਿਤੀ ਜਾਗੋ, ਉਹ ਭੇਜ ਦਿਓ, ਉਹ ਭੇਜ ਦਿਓ। ਕੋਈ ਕੋਈ ਸ਼ਰਾਰਤੀ ਬੰਦਾ
ਸਾਰੀ
ਨਹੀਂ ਹੋਊਗੀ ਯਾਰ, ਉਹ ਮੇਰੀ ਚਲੋ ਠੀਕ, ਉਹ ਸਾਡਾ ਫਰਜ਼।
ਤੁਸੀਂ ਆਉਣਾ ਹੀ
ਹੈਲੋ, ਮੈਂ ਸਾਰੇ ਨੂੰ ਕਹੂੰਗਾ ਬਈ 2 ਮਿੰਟ ਲਈ ਸਾਰੇ ਜਣੇ ਸਾਈਡ ਸਾਈਡ ਤੇ ਹੋ ਜਾਓ।
ਸਬਰ ਸਬਰ, ਸਾਈਡ ਤੇ ਹੋ ਜਾਓ।
2 ਮਿੰਟ ਲਈ ਸਾਈਡ ਸਾਈਡ ਤੇ ਹੋ ਜਾਓ। ਸ਼ੋਕ ਭਾਜੀ।
ਤੁਸੀਂ ਕਹਿੰਦੇ ਸਿਟੀ ਵਾਲਾ ਦੱਸੋ।
ਬਸ ਸਬਰ।
ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸ਼ੋਕ ਭਾਜੀ, ਅਸੀਂ ਅੱਜ ਦਾ ਜਿਹੜਾ ਨਾ ਮੰਗ ਪੱਤਰ ਆ, ਅਸੀਂ 10 ਦਿਨ ਤੋਂ ਪਹਿਲਾਂ ਦਿੱਤਾ ਆ। ਸਵੇਰ ਨੂੰ ਸਾਡੀ ਸ਼ੁਭ ਯਾਤਰਾ ਆ ਔਰ ਸ਼ਹਿਰ ਦੇ ਵਿੱਚ ਖੱਡੇ ਐਨੇ ਕੁ ਆ, ਕੱਲ ਨੂੰ ਸਾਡੀ ਪੈਦਲ ਨੰਗੇ ਪੈਰੀ ਯਾਤਰਾ, ਬੀਬੀਆਂ ਭੈਣਾਂ ਨੇ ਵੀ ਲੰਘਣਾ ਤੇ ਉੱਥੋਂ ਟਰੈਲੀਆਂ ਵੀ ਲੰਘਣੀਆਂ ਤੇ ਪੈਦਲ ਜਿਹੜੇ ਭੰਗੜੇ ਵਾਲੇ ਵੀ ਮੁੰਡੇ ਆਣੇ ਆ।
ਰੱਥ ਵੀ ਲੰਘਣੇ, ਰੱਥ।
ਤੇ ਮੇਰੇ ਰੱਥ ਵੀ ਨਿਕਲਣੇ ਆ। ਸਾਨੂੰ ਦੱਸੋ ਵੀ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਔਰ ਤੁਸੀਂ ਦੱਸੋ ਪ੍ਰਸ਼ਾਸਨ ਨੇ ਸਾਡੇ ਲਈ ਕੀਤਾ ਕੀ ਆ?
ਸਿਵਲ ਪ੍ਰਸ਼ਾਸਨ ਆ ਰਿਹਾ, ਉਹਨਾਂ ਨਾਲ ਕਰ।
ਸਿਵਲ ਪ੍ਰਸ਼ਾਸਨ ਆ ਰਿਹਾ ਸੀ, ਮੰਨਦੇ ਆ, ਪਰ ਸਵੇਰ ਨੂੰ ਤਾਂ ਸਾਡੀ ਸ਼ੁਭ ਯਾਤਰਾ ਹੈ।
ਤੇ ਮਹਾਰਾਜ ਸਰੂਪ ਵੀ ਲੰਘਣਾ।
ਮਹਾਰਾਜ ਦੇ ਸਰੂਪ ਨਿਕਲਣੇ, ਸਾਰੇ ਕੋਲ ਨਿਕਲਣੇ ਆ। ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣਾ ਆ ਵੀ ਰਾਤ ਦੇ ਵਿੱਚ ਸਾਡੇ ਜਿੰਨੇ ਵੀ ਰੋਡਾਂ ਦੇ ਉੱਪਰ ਖੱਡੇ ਆ, ਸਾਰੇ ਪੂਰੇ ਜਾਣ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਆ ਸਾਡੀ ਪੂਰੀ ਸਿਕਿਉਰਿਟੀ ਦਿੱਤੀ ਜਾਵੇ, ਸਾਨੂੰ ਕਿਸੇ ਚੀਜ਼ ਦੀ ਤੰਗੀ ਨਾ ਆਈਏ। ਜੇਕਰ ਤੰਗੀ ਆਈ ਤਾਂ ਫਿਰ ਮੇਰੀ ਗੱਲ ਸੁਣ ਲੈ, ਅਸੀਂ chandigarh chounk ਦੇ ਵਿੱਚ ਸ਼ੁਭ ਯਾਤਰਾ ਬਾਅਦ ਚ ਤੋਰਾਂਗੇ। ਪਹਿਲਾਂ ਅਸੀਂ ਝੰਡਾ ਜਿਹੜਾ ਝੰਡਾ ਇੱਥੇ chandigarh chounk ਦੇ ਵਿੱਚ ਗੱਡਾਂਗੇ ਬਾਬਾ ਸਾਹਿਬ ਅੰਬੇਡਕਰ ਤੇ ਸਤਿਗੁਰੂ ਰਵਿਦਾਸ ਮਹਾਰਾਜ ਦਾ। ਜੋ ਬੋਲੇ ਸੋ ਨਿਰਭੈ, ਮਹਾਰਾਜ ਕੀ ਜੈ।
ਇਹ ਸਨ ਸਾਡੇ
ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਇੱਥੇ ਬਹਿ ਜਾਓ ਇੱਕ ਵਾਰੀ। ਜਿੰਨੇ ਮੇਰੇ ਵੀਰ ਅੱਗੇ ਪਿੱਛੇ ਖੜੇ ਆ, ਚਾਹੇ ਕੋਈ ਲੀਡਰ ਸਾਹਿਬਾਨ ਆ, ਚਾਹੇ ਕੋਈ ਸਾਡਾ ਪ੍ਰਧਾਨ ਆ, ਸਾਰੇ ਤੇ ਸਾਰੇ ਜਣੇ ਇੱਥੇ ਪਹੁੰਚੋ। ਅਸੀਂ ਜਾਗਰਤੀ ਜਾਗੋ ਜਿਹੜੀ ਨਵੀਂ ਆਬਾਦੀ ਦੇ ਵਿੱਚੋਂ ਨਿਕਲ ਰਹੀ ਆ, ਆਪਾਂ ਫੋਨ ਕਰਾਂਗੇ। ਇਸ ਵੇਲੇ ਜਾਗੋ ਜਿਹੜੀ ਆ chandigarh chounk ਦੇ ਵਿੱਚ ਪਹੁੰਚਾ ਦਿਆਂਗੇ ਅਸੀਂ। ਪ੍ਰਸ਼ਾਸਨ ਦੇ ਆਪਾਂ ਨੱਕ ਦੇ ਵਿੱਚ ਦਮ ਦੇ ਦਿਆਂਗੇ। ਸਾਡੇ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਹੈ, ਅਸੀਂ ਜ਼ੋਰ ਸ਼ੋਰ ਨਾਲ ਮਨਾਵਾਂਗੇ।